ਥਾਣਾ ਸਰਹੰਦ ਪੁਲਿਸ ਦੇ ਵੱਲੋਂ ਇੱਕ ਟਾਟਾ ਗੱਡੀ ਅਤੇ ਉਸ ਦੇ ਵਿੱਚ ਤਕਰੀਬਨ ਤੀਹ ਲੱਖ ਰੁਪਏ ਦੇ ਸਾਈਕਲ ਪਾਰਟਸ ਦੀ ਲੁੱਟ-ਖੋਹ ਕਰਨ ਵਾਲੇ ਦੋ ਵਿਅਕਤੀਆਂ ਨੂੰ ਤਕਰੀਬਨ ਨੌਂ ਘੰਟੇ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ ਦੇ ਕੋਲੋਂ ਸਾਮਾਨ ਵੀ ਬਰਾਮਦ ਹੋ ਚੁੱਕਿਆ ਹੈ। ਡੀਐਸਪੀ ਸੁਖਵੀਰ ਸਿੰਘ ਨੇ ਮਾਮਲੇ ਦੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੇ ਕੋਲੇ ਵਿਜੇ ਮੁਥੂ ਮਾਰਨ, ਜੋ ਕਿ ਤਾਮਿਲਨਾਡੂ ਦੇ ਰਹਿਣ ਵਾਲੇ ਸਨ, ਉਹਨਾਂ ਦੇ ਵੱਲੋਂ ਇਹ ਸ਼ਿਕਾਇਤ ਲਿਖਾਈ ਗਈ ਸੀ ਕਿ ਉਹਨਾਂ ਦੀ ਗੱਡੀ ਅਤੇ ਸਾਮਾਨ ਦੇ ਲੁੱਟ-ਖੋਹ ਕੀਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਇਸ ਮਾਮਲੇ ਤੇ ਐਕਸ਼ਨ ਲੈਂਦਿਆਂ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਅਤੇ ਮਹਿਜ਼ ਨੌਂ ਘੰਟਿਆਂ ਦੇ ਵਿੱਚ ਹੀ ਉਹਨਾਂ ਲੁਟੇਰਿਆਂ ਨੂੰ ਲੱਭ ਲਿਆ ਗਿਆ।
ਡਾਕਟਰ ਰਵਜੋਤ ਗਰੇਵਾਲ ਆਈਪੀਐਸ, ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾੜੇ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਜਦੋਂ ਐਸਐਚਓ ਨਰਪਿੰਦਰ ਸਿੰਘ ਨੇ ਕਾਰਵਾਈ ਕਰਦਿਆਂ ਏਐਸਆਈ ਜਸ ਜਸਵੀਰ ਸਿੰਘ ਵੱਲੋਂ, ਜੋ ਕਿ ਮੁਕੱਦਮਾ ਨੰਬਰ ਸੋਲਾਂ ਮਿਤੀ ਸਤਾਈ ਇੱਕ ਵੀਹ ਸੌ ਤੇਈ ਨੂੰ ਅਧੀਨ ਧਾਰਾ ਤਿੰਨ ਸੌ ਉਨਾਸੀ ਬੀ ਥਾਣਾ ਸਰਹੰਦ ਬਰਖਲਾਫ ਦੋ ਨਾਮਾਲੂਮ ਵਿਅਕਤੀਆਂ ਦੇ ਦਰਜ ਰਜਿਸਟਰ ਵੱਲੋਂ ਵਿਜੇ ਮੁਥੂ ਮਾਰਨ ਵੱਲੋਂ ਕਰਵਾਇਆ ਗਿਆ ਸੀ, ਜਿਸ ਨੇ ਦੱਸਿਆ ਕਿ ਮੈਂ ਚਾਵਲਾ ਚੌਂਕ ਦੇ ਕੋਲ ਆਪਣੀ ਗੱਡੀ ਨੰਬਰ ਟੀ ਐਨ ਛਪੰਜਾ ਐਲ ਸਤਵੰਜਾ ਛੱਤੀ ਮਾਰਕਾ ਟਾਟਾ ਦਸ ਸੌ ਚੌਦਾਂ ਵਿੱਚ ਹੀਰੋ ਸਾਈਕਲ ਕੰਪਨੀ ਦੇ ਪਾਰਟਸ, ਜਿਸ ਵਿੱਚ ਲੋਡ ਸਨ, ਲੁਧਿਆਣਾ ਤੋਂ ਹੈਦਰਾਬਾਦ ਲੈ ਕੇ ਜਾ ਰਿਹਾ ਸੀ।
ਆਦਮਪੁਰ ਪਿੱਛੇ ਥੋੜ੍ਹੀ
ਤਾਂ ਜਦੋਂ ਮੈਂ ਖਾਣਾ ਖਾਣ ਲੱਗਿਆ ਤਾਂ ਪਿੱਛੋਂ ਇੱਕ ਟ੍ਰੇਲਰ ਟਰਾਲਾ ਨੰਬਰ, ਜਿਸ ਦਾ ਨੰਬਰ ਸਤੱਤਰ ਸੰਤਾਲੀ ਪੜ੍ਹਿਆ ਗਿਆ, ਦੋ ਨਾਮਲੂਮ ਵਿਅਕਤੀਆਂ ਨੇ ਮੇਰੇ ਕੋਲੋਂ ਦੋ ਹਜ਼ਾਰ ਰੁਪਏ ਅਤੇ ਗੱਡੀ ਸਮੇਤ ਸਾਈਕਲ ਪਾਰਟਸ ਖੋਹ ਕੇ ਲੈ ਗਏ ਸੀ, ਜਿਸ ਤੇ ਕਾਰਵਾਈ ਕਰਦਿਆਂ ਨਰਪਿੰਦਰ ਸਿੰਘ ਮੁੱਖ ਸਬ ਅਫਸਰ ਥਾਣਾ ਸਰਹੰਦ ਦੀ ਅਗਵਾਈ ਹੇਠ ਜਸਵੀਰ ਸਿੰਘ ਵੱਲੋਂ ਨੌ ਘੰਟਿਆਂ ਦੇ ਵਿੱਚ ਵਿੱਚ ਹੀ ਮੁਕੱਦਮੇ ਨੂੰ ਟਰੇਸ ਕਰਕੇ ਦੋਸ਼ੀਆਂ ਇੰਦਰਜੀਤ ਸਿੰਘ ਏਲੀਅਸ ਇੰਦੀ ਵਾਸੀ ਹਰਬੰਸਪੁਰਾ ਥਾਣਾ ਸਦਰ ਖੰਨਾ ਅਤੇ ਜਸਵਿੰਦਰ ਸਿੰਘ ਉਰਫ ਜੱਸੀ ਵਾਸੀ ਪਬਰੀ ਥਾਣਾ ਗੰਡਾਖੇੜੀ ਪਟਿਆਲਾ ਨੂੰ ਗ੍ਰਿਫਤਾਰ ਕਰਕੇ ਮਕਈ ਮਦਈ ਮੁਕੱਦਮਾ ਦੀ ਖੋਹ ਕੀਤੀ ਰਕਮ, ਟਰਾਲਾ ਅਤੇ ਸਾਈਕਲ ਪਾਰਟਸ ਨੂੰ ਬਰਾਮਦ ਕੀਤਾ ਗਿਆ ਹੈ ਅਤੇ ਦੋਸ਼ੀਆਂ ਦਾ ਤਿੰਨ ਦਿਨ ਦਾ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਐਕਸੀਡੈਂਟ ਹੋਇਆ ਅੱਗੇ ਜ਼ਖਮੀ। ਕਿੰਨੇ ਕੁ ਦੀ ਕੀਮਤ ਸੀ ਜਿਹੜਾ ਸਮਾਨ ਸੀਗਾ ਉਹਦੇ ਵਿੱਚ?
ਤਕਰੀਬਨ ਜਿਹੜਾ ਹੀਰੋ ਸਾਈਕਲ ਦਾ ਸਮਾਨ ਸੀ, ਇਹ ਤਕਰੀਬਨ ਪੱਚੀ ਤੀਹ ਲੱਖ ਦਾ ਸਮਾਨ ਸੀ ਅਤੇ ਜਿਹੜੀ ਗੱਡੀ ਖੋਹ ਕੀਤੀ ਸੀ ਉਸ ਦੀ ਕੀਮਤ ਵੀ ਤਕਰੀਬਨ ਵੀਹ ਕੁ ਲੱਖ ਦੇ ਕਰੀਬ ਸੀ। ਟੋਟਲ ਸਮਾਨ ਜਿਹੜਾ ਪੰਜਾਹ ਕੁ ਲੱਖ ਦੇ, ਪੰਤਾਲੀ ਪੰਜਾਹ ਲੱਖ ਦੇ ਕਰੀਬ ਸੀ।
ਇਹ ਪਹਿਲ ਇਹ ਪਹਿਲਾਂ ਵੀ ਕੋਈ ਚੋਰੀ ਚੂਰੀ ਕਰਦੇ ਸੀ ਜਾਂ?
ਇਸ ਸੰਬੰਧੀ ਅਸੀਂ ਹੁਣ ਡੂੰਘਾਈ ਨਾਲ ਇਹਨਾਂ ਪਾਸੋਂ ਪੁੱਛਗਿੱਛ ਕਰ ਰਹੇ ਹਾਂ ਅਤੇ ਜੇਕਰ ਕੋਈ ਪਹਿਲਾਂ ਵੀ ਕੋਈ ਵਾਰਦਾਤ ਹੋਈ ਤਾਂ ਉਸ ਸੰਬੰਧੀ ਵੀ ਜ਼ਿਕਰ ਕੀਤਾ ਜਾਵੇਗਾ।
ਇਹ ਨਾਮਲੂਮ ਜਿਹੜੇ ਵਿਅਕਤੀ ਸੀਗੇ, ਸੌਰੀ, ਜਿਹੜੇ ਵਿਅਕਤੀ ਸੀ ਇਹਨਾਂ ਦੇ ਕੋਈ ਪਹਿਲਾਂ ਪਰਚਾ ਪੁਰਚਾ ਵੀ ਹੈਗਾ?
ਉਸ ਬਾਰੇ ਵੀ ਪਤਾ ਕਰ ਰਹੇ ਹਾਂ, ਜੇਕਰ ਕੋਈ ਕਿਸੇ ਤਰ੍ਹਾਂ ਦਾ ਮਾਮਲਾ ਦਰਜ ਹੋਇਆ ਤਾਂ ਉਸ ਦਾ ਵੇਰਵਾ ਵੀ ਵਿੱਚ ਲਿਆਂਦਾ ਜਾਏ।
ਇਹਦੇ ਵਿੱਚ ਦੋ ਹੀ ਬੰਦੇ ਸ਼ਾਮਲ ਸੀ ਜਾਂ ਹੋਰ ਵੀ ਸੀ?
ਇਸ ਵਿੱਚ ਇਹ ਦੋ ਹੀ ਵਿਅਕਤੀ ਸ਼ਾਮਲ ਸੀ ਜਿਨ੍ਹਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ live tej channel ਦੇ ਲਈ ਰੰਜਨਾ ਸ਼ਾਹੀ ਦੀ ਵਿਸ਼ੇਸ਼ ਰਿਪੋਰਟ।